ਕੀਵਾਂ ਦੀਆ ਕੋਈ ਜਿਹੜੇ ਵੀ ਉਹਨਾਂ ਦਾ ਜਿੱਥੇ ਵੀ ਕੇਸ ਚੱਲੂਗਾ ਹੁਣ ਕਬਲਾ ਤਾਂ ਇਹ ਕਹਿਣਾ ਚਾਹੀਦਾ ਵੀ ਇਹਨਾਂ ਤੇ ਕੇਸ ਕੋਈ ਨਾ ਚਲਾਇਆ ਜਾਵੇ ਇਹ ਭਾਵਨਾ ਚ ਆਗੇ ਤੇ ਜਦੋਂ ਕੋਈ ਭਾਵਨਾ ਚ ਆ ਕੇ ਕੀਤੀ ਆ ਗੱਲ ਜੇ ਕਾਨੂੰਨ ਕੋਈ ਉਹਨਾਂ ਤੇ ਕੇਸ ਦਰਜ ਵੀ ਕਰਦਾ ਤੇ ਵੱਡੇ ਵਕੀਲ ਜਿਹੜੇ ਚੰਗੇ ਵਕੀਲ ਨੇ ਕਾਲੀਦਲ ਨੂੰ ਚਾਹੇ ਉਹ ਲੱਖਾਂ ਰੁਪਈਆ ਲੱਗੇ ਚਾਹੇ ਕਰੋੜਾਂ ਲੱਗੇ ਉਹਨਾਂ ਲਈ ਵਕੀਲ ਹਾਇਰ ਕਰਕੇ ਚੌਰਾਸਾਰ ਨੂੰ ਸਤਕਾਰਯੋਗ ਨੂੰ ਇਸ ਕੇਸ ਚੋਂ ਬਰੀ ਕਰਵਾਉਣਾ ਚਾਹੀਦਾ ਛਡਾਉਣਾ ਚਾਹੀਦਾ ਬਾਕੀ ਗੱਲ ਕਰੀਏ ਜਿਸ ਤਰੀਕੇ ਨਾਲ ਖਾਲਿਸਤਾਨੀ ਕਿਹ ਲੱਗਦਾ ਹੁਣ ਉਹ ਚੀਜ਼ਾਂ ਹਲੇ ਖਤਮ ਨਹੀਂ ਹੋਈਆਂ 엘ਮੈਂਟਸ ਉੱਥੇ ਹੀ ਨੇ ਜਾਂ ਦੁਬਾਰਾ ਹੁਣ ਬਾਲ ਮਿਲ ਗਿਆ ਉਹਨਾਂ ਨੂੰ ਨਹੀਂ ਨਹੀਂ ਉਹ ਇਹ ਇਹ ਕੋਈ ਟੈਰਰਿਸਟ ਐਕਟੀਵਿਟੀ ਨਹੀਂਗੀ ਇਹ ਇਹ ਤਾਂ ਸਿਰਫ ਜਿਹੜੇ ਚੌਰਾ ਸਾਹਿਬ ਨੇ ਉਹਨਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਵੀ ਅਕਾਲੀ ਦਲ ਵੇਲੇ ਹੋਈ ਹੈ ਜਿਹੜੀ ਉਹਨਾਂ ਨੇ ਮੰਨੀ ਉਹਨੂੰ ਨਾ ਸਹੰਦੇ ਹੋਏ ਦੇਖ ਕੇ ਵੀ ਇਹ ਗੁਰੂ ਤੋਂ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਝ ਨਹੀਂਗਾ ਉਨੇ ਤਾਂ ਉਸ ਭਾਵਨਾ ਚ ਆ ਕੇ ਇਹ ਚ ਕੋਈ ਟੈਰਰਿਸਟ ਐਂਗਲ ਨਹੀਂਗਾ ਇਹ ਤਾਂ ਜਿਹੜਾ ਉਹਨਾਂ ਨੇ ਮੰਨੀ ਹੈ ਨਾ ਬੇਅਦਵੀ ਕੀਤੀ ਆ ਸੀ ਉਹਨੂੰ ਦੇਖਦੇ ਹੋਏ ਉਹਨਾਂ ਨੇ ਆ ਕੇ ਇੱਕ ਫਾਇਰ ਆ ਜਿਹੜਾ ਉਹ ਉਹਨਾਂ ਨੇ ਕੀਤਾ ਪਰ ਇਹਦੇ ਨਾਲ ਬਿਲਕੁਲ ਕੋਈ ਖਾਲਿਸਤਾਨ ਵਾਲਾ ਐਂਗਲ ਨਹੀਂਗਾ ਇਹਦੇ ਵਿੱਚ ਕੋਈ ਟੈਰਰਿਜ਼ਮ ਵਾਲਾ ਐਂਗਲ ਨਹੀਂਗਾ ਇਹ ਤਾਂ ਇੱਕ ਸਿੱਖ ਹੋਣ ਨਾਤੇ ਉਹਨਾਂ ਦੇ ਮਨ 'ਚ ਗੁੱਸਾ ਆਇਆ ਉਹਨਾਂ ਦੇ ਮਨ 'ਚ ਐਸੀ ਭਾਵਨਾ ਆਈ ਜਿਹਦੇ ਕਰਕੇ ਉਹਨਾਂ ਨੇ ਇਹ ਗੋਲੀ ਚਲਾਈ ਸੁਖਵੀਰ ਸਿੰਘ ਬਾਦਲ ਹੁਣਾ ਤੇ ਜਿਹੜੀ ਮਤਲਬ ਬਣਾ ਦਿਲ ਦਿਖਾ ਕੇ ਜਿਵੇਂ ਸਾਰਿਆਂ ਨੂੰ ਉਹ ਸੇਧ ਦਿੰਦੇ ਆ ਤੇ ਉਹਨੂੰ ਆਪਣੇ ਉੱਤੇ ਲਾਗੂ ਜ਼ਰੂਰ ਬਾਦਲ ਫੈਮਿਲੀ ਨੂੰ ਕਰਨਾ ਚਾਹੀਦਾ ਹੈ ਤੇ ਮੈਂ ਗੋਲੀ ਚੱਲੀ ਨੂੰ ਕੰਡੈਮ ਕਰਦਾ ਹਾਂ ਸਭ ਤੋਂ ਜ਼ਿਆਦਾ ਇਹ ਗੋਲੀ ਚਲਾਉਣਾ ਕਿਸੇ ਦਾ ਵੀ ਹੱਕ ਨਹੀਂ ਕਿਸੇ ਨੂੰ ਮਾਰਨਾ ਕਿਸੇ ਦਾ ਹੱਕ ਨਹੀਂ ਸਾਡੇ ਕਾਨੂੰਨ ਚ ਉਹ ਵੀ ਦਰਬਾਰ ਸਾਹਿਬ ਦੇ ਮੂਹਰੇ ਇਹ ਬਹੁਤ ਨਿੰਦਣਯੋਗ ਗੱਲ ਆ ਪਰ ਉਹਨਾਂ ਨੇ ਭਾਵਨਾ ਚ ਆ ਕੇ ਕੀਤਾ ਇਸ ਕਰਕੇ ਬਾਦਲ ਪਰਿਵਾਰ ਨੂੰ ਜ਼ਰੂਰ ਤੇ ਐਸਜੀਪੀਸੀ ਪ੍ਰਧਾਨ ਸਾਹਿਬ ਨੂੰ ਸੋਚਣਾ ਚਾਹੀਦਾ ਦੇਖੋ ਜਿਹੜੀ ਗੱਲ ਤੁਸੀਂ ਬੰਦੀ ਸਿੱਖਾਂ ਬਾਰੇ ਕੀਤੀ ਆ ਬਿਲਕੁਲ ਉਸੇ ਤਰੀਕੇ ਨਾਲ ਜੋ ਭਾਵਨਾ ਬੰਦੀ ਸਿੱਖਾਂ ਬਾਰੇ ਆ ਅਕਾਲੀ ਦਲ ਦੀ ਐਸਜੀਪੀਸੀ ਦੀ ਬਾਦਲ ਫੈਮਿਲੀ ਦੀ ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਸੂਚੀ ਦੇ ਵਿੱਚ ਚੌਣਾ ਸਾਹਿਬ ਨੂੰ ਸਭ ਤੋਂ ਉੱਤੋਂ ਰੱਖਣਾ ਚਾਹੀਦਾ ਉਹਨਾਂ ਲਈ ਵੱਡਾ ਉਪਰਾਲਾ ਹੈ ਜਾਂ ਵੱਡਾ ਸੰਘਰਸ਼ ਆ ਉਹਨਾਂ ਨੂੰ ਛਡਾਉਣ ਖਾਤਰ ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਝ ਨਹੀਂ ਤੇ ਉਹਨਾਂ ਨੂੰ ਬੰਦੀ ਸਿੰਘਾਂ ਦੀ ਸੂਚੀ 'ਚ ਪਾ ਕੇ ਟੌਪ ਤੇ ਉਹਨਾਂ ਲਈ ਵਕੀਲ ਕਰਨੇ ਚਾਹੀਦੇ ਆ ਤੇ ਉਹਨਾਂ ਲਈ ਜਦੋ ਜਹਿਦ ਆ ਜਿਹੜੀ ਉਹ ਕੱਲ ਤੋਂ ਹੀ ਅਕਾਲੀ ਦਲ ਨੂੰ ਤੇ ਮੂਰੇ ਮਜੀਠੀਆ ਸਾਹਿਬ ਨੂੰ ਧਾਮੀ ਸਾਹਿਬ ਨੂੰ ਲੱਗਣਾ ਚਾਹੀਦਾ ਇਹ ਵੀ ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਲਿਸਟ 'ਚ ਨਾ ਜਾਣ ਫਿਰ ਕੱਲ ਨੂੰ ਡਿਲੇ ਹੋ ਜੇ ਇਸ ਕਰਕੇ ਇਹਨੂੰ ਉਹ ਲਿਸਟ 'ਚ ਬੰਦੀ ਸਿੱਖਾਂ ਦੀ ਜੋ ਮੈਂ ਤਾਂ ਇਹ ਕਹੂੰਗਾ ਆਨ ਨਹੀਂ ਦੇਣਾ ਚਾਹੀਦਾ ਇਹਦਾ ਜਲਦੀ ਤੋਂ ਜਲਦੀ ਜਿਹੜੀ ਆ ਇਹ ਫੈਸਲਾ ਕਰ ਲੈਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕੀਤੀ ਮੰਨਿਆ ਅਕਾਲ ਤਖਸਾਲ ਮੂਹਰੇ ਤੇ ਜਥੇਦਾਰ ਸਹਿਬਾਨਾਂ ਦੇ ਮੂਹਰੇ ਇੱਕ ਮਿੰਟ ਕੀਤਾ ਮੰਨਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਕੀਤੀ ਹੈ